The Punjab talks channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਦਿਨ ਬੜਾ ਇਤਿਹਾਸਕ ਹੈ, ਖਾਸ ਤੌਰ ਤੇ ਸਿੱਖ ਪੰਥ ਲਈ, ਕਿਉਂਕਿ ਅੱਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਵਡ ਯੋਧਾ ਬਹੁ ਪਰਉਪਕਾਰੀ ਤੇਗ ਦੇ ਧਨੀ ਤੇ ਮੀਰੀ ਪੀਰੀ ਦਾ ਸਿਧਾਂਤ ਪ੍ਰਸਤੁਤ ਕਰਨ ਵਾਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਗੁਰੂ ਹਰਗੋਬਿੰਦ ਸਾਹਿਬ ਦੀ ਜ਼ਿੰਦਗੀ ਨੂੰ ਜਦੋਂ ਵਾਚਦੇ ਹਾਂ ਤੇ ਐਡੀ ਵੱਡੀ ਸ਼ਖਸੀਅਤ, ਮੇਰੀ ਰਸਨਾ ਇੱਕ ਹੈ ਪਰ ਗੁਰੂ ਸਾਹਿਬ ਦੀਆਂ ਸਿਫਤਾਂ ਇੰਨੀਆਂ ਨੇ, ਪੱਖ ਇੰਨੇ ਨੇ ਉਹਨਾਂ ਦੀ ਸ਼ਖਸੀਅਤ ਦੇ, ਬਹੁਪੱਖੀ ਸ਼ਖਸੀਅਤ। ਦੁਨੀਆ ਦਾ ਕਿਹੜਾ ਗੁਣ ਹੈ ਜਿਹੜਾ ਉਹਨਾਂ ਦੀ ਸ਼ਖਸੀਅਤ ਵਿੱਚ ਸੰਮਿਲਿਤ ਨਹੀਂ, ਸ਼ਾਮਲ ਨਹੀਂ। ਗੁਰੂ ਸਾਹਿਬ ਮਹਾਨ ਵਿਦਵਾਨ, ਬੰਦੀ ਛੋੜ, ਦੀਨ ਦੁਖੀਆਂ ਦੇ ਸਹਾਰੇ, ਮਜ਼ਲੂਮਾਂ ਦੇ ਰੱਖਿਅਕ, ਉੱਚ ਕੋਟੀ ਦੇ ਜਰਨੈਲ, ਜਥੇਬੰਦਕ ਆਗੂ, ਸਮਾਜ ਸੁਧਾਰਕ, ਸਾਰੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਮਹਾਨ ਬਲਸ਼ਾਲੀ ਹੋਣ ਦੇ ਬਾਵਜੂਦ ਇੱਕ ਨਰਮ ਦਿਲ ਰੱਖਣ ਵਾਲੇ ਤੇ ਸਭ ਦੇ ਸਾਂਝੇ ਮੀਰੀ ਪੀਰੀ ਦਾ ਸੰਕਲਪ ਪੇਸ਼ ਕਰਨ ਵਾਲੇ ਸਤਿਗੁਰੂ ਵਜੋਂ ਹਮੇਸ਼ਾ ਸਤਿਕਾਰੇ ਤੇ ਜਾਂਦੇ ਰਹਿਣਗੇ। ਬਾਲਕ ਹਰਗੋਬਿੰਦ ਜੀ ਦਾ ਪ੍ਰਕਾਸ਼ ਪੰਜਵੇਂ ਪਾਤਸ਼ਾਹ ਪਿਤਾ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਮਾਤ ਗੰਗਾ ਜੀ ਦੀ ਸੁਲੱਖਣੀ ਕੁੱਖੋਂ ਹੋਇਆ। ਬਾਬਾ ਬੁੱਢਾ ਜੀ ਜੋ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਸਨ, ਉਹਨਾਂ ਦੀ ਸੇਵਾ ਜੋ ਪ੍ਰਸ਼ਾਦੇ ਪਕਾ ਕੇ ਮਾਤਾ ਗੰਗਾ ਜੀ ਲੈ ਕੇ ਗਏ ਵੀਰ ਬਾਬਾ ਬੁੱਢਾ ਜੀ, ਜਿੱਥੇ ਬਾਬਾ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ। ਦੇਖੋ, ਸਿੱਖੀ ਨੇ ਇਹ ਨਹੀਂ ਕਿਤੇ ਵੀ ਦੱਸਿਆ ਕਿ ਵਿਹਲੇ ਬਹਿ ਕੇ ਨਾਮ ਜਪਣਾ। ਭਾਈ ਗੁਰਦਾਸ ਲਿਖਦੇ ਨੇ, ਕਿਰਤ ਬਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ। ਗੁਰਸਿੱਖ ਦਾ ਫਰਜ਼ ਹੈ। ਬਾਬਾ ਬੁੱਢਾ ਜੀ ਮੱਝਾਂ ਵੀ ਚਾਰਦੇ ਸਨ, ਪੱਠੇ ਵੀ ਵੱਢਦੇ ਸਨ, ਹਲ ਵੀ ਵਾਹੁੰਦੇ ਸਨ, ਫਸਲਾਂ ਬੀਜਦੇ ਸਨ, ਵੱਢਦੇ ਸਨ, ਕਿਰਤ ਕਰਦੇ ਸਨ। ਵੀਰ ਬਾਬਾ ਬੁੱਢਾ ਜੀ ਮਾਤ ਗੰਗਾ ਜੀ ਗਏ, ਇੱਕ ਦਿਨ ਪਹਿਲਾਂ ਗਏ, ਫਿਰ ਉਹ ਗੱਲ ਨਾ ਬਣੀ ਤੇ ਗੁਰੂ ਅਰਜਨ ਦੇਵ ਜੀ ਨੇ ਸਮਝਾਇਆ ਕਿ ਨਿਮਰਤਾ ਨਾਲ ਜਾਈਦਾ, ਆਪ ਹੱਥੀਂ ਸੇਵਾ ਕਰੀਦੀ ਹੈ, ਚਾਕਰ ਬਣ ਕੇ ਸੇਵਾ ਕਰੀਦੀ ਹੈ। ਆਪ ਗਵਾਈਏ ਤਾਂ ਸੋ ਪਾਈਏ, ਅਵਰ ਕੈਸੀ ਚਤੁਰਾਈ। ਉਸ ਹਿਸਾਬ ਨਾਲ ਜਦੋਂ ਮਾਤਾ ਜੀ ਗਏ ਤੇ ਮਾਤ ਗੰਗਾ ਜੀ ਨੂੰ ਦੂਰੋਂ ਆਉਂਦਿਆਂ ਵੇਖ ਕੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਮਾਤਾ ਜੀ ਅੱਜ ਭੁੱਖ ਬੜੀ ਲੱਗੀ ਹੈ, ਲਿਆਓ ਪ੍ਰਸ਼ਾਦੇ ਮਿੱਸੇ ਬਣਾ ਕੇ ਲਗਾਏ, ਲੱਸੀ ਦਾ ਚਟੂਰਾ ਲੈ ਕੇ ਗਏ ਅਤੇ ਗੰਢਾ ਅਤੇ ਅਚਾਰ। ਅਤੇ ਬਾਬਾ ਜੀ ਨੇ, ਇੱਥੇ ਕਈ ਲੋਕ ਕਹਿੰਦੇ ਨੇ ਕਿ ਜਦੋਂ ਬਾਬਾ ਜੀ ਨੇ ਪ੍ਰਸ਼ਾਦੇ ਵਾਲਾ ਪੋਣਾ ਜਿਹੜਾ ਸੀ ਉਹ ਮਾਤਾ ਜੀ ਤੋਂ ਅਗਲਵਾਂਢੀ ਹੋ ਕੇ ਲਿਆ ਅਤੇ ਰੱਖ ਕੇ ਜਦੋਂ ਖੋਲ੍ਹ ਖੋਲ੍ਹਿਆ ਅੱਗੇ ਰੱਖ ਕੇ, ਅਤੇ ਭੁੱਖ ਕਹਿੰਦੇ ਬੜੀ ਲੱਗੀ ਆ ਮਾਤਾ ਜੀ, ਅਤੇ ਜਦੋਂ ਗੰਢੇ 'ਤੇ ਆਪਣਾ ਮੁੱਕਾ ਮਾਰਿਆ, ਕਿਉਂਕਿ ਬਲਸ਼ਾਲੀ ਬੜੇ ਸਨ ਬਾਬਾ ਬੁੱਢਾ ਜੀ, ਬਹੁਤ ਲੰਮੀ ਉਮਰ ਭੋਗ ਕੇ ਛੇਵੇਂ ਪਾਤਸ਼ਾਹ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਅਕਾਲ ਹੈ ਗੁਰੂ ਸਾਹਿਬਾਨ ਦੇ ਸਮੇਂ ਦੌਰਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ, ਜਿਹੜੇ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਹੋਏ ਨੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਜਿਹਨਾਂ ਦੀ ਉਸਤਤ ਵਿੱਚ ਕਿਤੇ ਫੇਰ ਐਪੀਸੋਡ ਕਰਾਂਗੇ, ਉਹਦੇ ਵਿੱਚ ਉਹਦਾ ਜ਼ਿਕਰ ਕਰਾਂਗੇ ਮੁਕੰਮਲ ਤੌਰ 'ਤੇ। ਅਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਹਾਡੇ ਘਰ ਐਸਾ ਬਲਸ਼ਾਲੀ ਬਾਲਕ ਪੈਦਾ ਹੋਵੇਗਾ, ਜਾਓ ਤੁਹਾਨੂੰ ਵਰ ਦਿੱਤਾ, ਗੁਰੂ ਸਾਹਿਬ ਕਿਰਪਾ ਕਰਨਗੇ ਅਕਾਲ ਪੁਰਖ, ਜਿਹੜਾ ਮੁਗਲਾਂ ਦੇ ਸਿਰ ਨਹੀਂ ਜਿੱਥੇ ਆਉਂਦਾ, ਜਿਹੜੇ ਗੁਰੂ ਘਰ ਦਾ ਪੈਗਾਮ ਇਹ ਹੈ ਕਿ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੇ ਗੁਸਈਆਂ ਕੋਈ ਅਲਾਏ, ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ, ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਗੁਰੂ ਸਾਹਿਬ ਨੇ ਇਹ ਕਿਹਾ, ਕਢਵਾਇਆ ਉਹਨਾਂ ਦੇ ਮੁਖਾਰਬਿੰਦ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਤੋਂ ਕਿ ਜਾਓ ਮਾਤਾ ਜੀ, ਤੁਹਾਡੇ ਘਰ ਇੱਕ ਐਸਾ ਬਲਸ਼ਾਲੀ ਸੂਰਬੀਰ ਵਡ ਯੋਧਾ ਵ ਪਰਉਪਕਾਰੀ ਵਡ ਪ੍ਰਤਾਪੀ ਬਾਲਕ ਜਨਮ ਲਵੇਗਾ, ਜਿਹੜਾ ਦੁਸ਼ਮਣਾਂ ਦੇ, ਜਿਹੜਾ ਜ਼ੁਲਮ ਕਰਨ ਵਾਲਿਆਂ ਦੇ, ਅਨਿਆਂ ਕਰਨ ਵਾਲਿਆਂ ਦੇ, ਜ਼ਾਲਮਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਵੇਂ ਅਸੀਂ ਮੁੱਕੀ ਮਾਰ ਕੇ ਗੰਢਾ ਭੰਨਿਆ। ਇਹ ਹੈ ਸਹੀ ਵਿਆਖਿਆ, ਸਹੀ ਇੰਟਰਪ੍ਰੀਟੇਸ਼ਨ, ਸਹੀ ਇਹਦਾ ਐਨਾਲਿਸਿਸ। ਗੁਰੂ ਸਾਹਿਬ ਕਿਸੇ ਧਰਮ ਦੇ ਖਿਲਾਫ ਨਹੀਂ ਸਨ। ਬਹੁਤ ਸਾਰੇ ਮੁਸਲਮਾਨ, ਹਿੰਦੂ ਅਤੇ ਹੋਰ ਮਤਾਂ ਮਤਾਂਤਰਾਂ ਦੇ ਜਿਹੜੇ ਸ਼ਰਧਾਲੂ ਸਨ, ਗੁਰੂ ਸਾਹਿਬ ਦੇ ਬਹੁਤ ਵੱਡੇ ਕਦਰਦਾਨ ਸਨ ਔਰ ਉਹਨਾਂ ਦੇ ਪੈਰੋਕਾਰ ਸਨ। ਉਹਨਾਂ ਨੂੰ ਨਤਮਸਤਕ ਹੋਣ ਆਉਂਦੇ ਨਹੀਂ ਆਉਂਦੇ ਸਨ, ਤਾਂ ਹੀ ਤਾਂ ਉਹਨਾਂ ਨੂੰ ਬੰਦੀ ਛੋੜ ਕਿਹਾ ਜਾਂਦਾ। ਉਹਨਾਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਗਵਾਲੀਅਰ ਦੇ ਕਿਲ੍ਹੇ ਤੋਂ। ਉਹ ਉਹ ਸਿੱਖ ਨਹੀਂ ਸਨ, ਉਹ ਉਹ ਹੋਰ ਧਰਮਾਂ ਦੇ ਸਨ, ਜ਼ਿਆਦਾ ਉਹਨਾਂ 'ਚ ਹਿੰਦੂ ਰਾਜੇ ਸਨ, ਉਹਨਾਂ 'ਚ ਬਾਈ ਧਾਰ ਦੇ ਰਾਜੇ ਵੀ ਸਨ, ਜਿਹਨਾਂ ਨੇ ਅੱਗੋਂ ਜਾ ਕੇ ਇਹਨਾਂ ਦੇ ਪੁਰਖਿਆਂ ਨੇ ਉਹ ਗੱਲ ਭੁੱਲ ਕੇ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਗੱਦਾਰੀ ਕੀਤੀ। ਇਹ ਇੱਕ ਵੱਖਰੀ ਗਾਥਾ ਹੈ। ਅਤੇ ਜਦੋਂ ਫਿਰ ਪ੍ਰਕਾਸ਼ ਹੋਇਆ ਤੇ ਪ੍ਰਕਾਸ਼ ਹੋਇਆ ਜਿਹਨੂੰ ਹੁਣ ਛੇਹਰਟਾ ਸਾਹਿਬ ਕਹਿੰਦੇ ਆ, ਉੱਥੇ ਛੇਹਰਟਾ ਨਗਰ, ਉਹਨੂੰ ਛੇਹਰਟਾ ਤਾਂ ਕਹਿੰਦੇ ਆ ਕਿ ਉੱਥੇ ਪਾਣੀ ਦੀ ਬੜੀ ਕਿੱਲਤ ਸੀ। ਜਦੋਂ ਬਾਲਕ ਨੇ ਜਨਮ ਲਿਆ ਤੇ ਕੁਦਰਤੀ ਹੈ ਕਿ ਘਰ ਵਿੱਚ ਖੁਸ਼ੀਆਂ ਹੋਈਆਂ, ਸਾਰੀ ਸੰਗਤ ਵਿੱਚ ਮੰਗਲਾਚਾਰ ਵਾਲਾ ਮਾਹੌਲ ਪੈਦਾ ਹੋ ਗਿਆ ਤੇ ਸੰਗਤਾਂ ਦੀ ਪਹਿਲਾਂ ਤੋਂ ਮੰਗ ਸੀ ਸੱਚੇ ਪਾਤਸ਼ਾਹ ਇੱਥੇ ਪਾਣੀ ਦੀ ਬੜੀ ਕਿੱਲਤ ਹੈ, ਖੇਤੀਬਾੜੀ ਲਈ ਵੀ ਤੇ ਪੀਣ ਲਈ ਵੀ। ਗੁਰੂ ਸਾਹਿਬ ਨੇ ਉੱਥੇ ਫਿਰ ਇਸ ਖੁਸ਼ੀ ਵਿੱਚ ਬਾਲਕ ਹਰਗੋਬਿੰਦ ਜੀ ਦੇ ਪ੍ਰਕਾਸ਼ ਧਾਰਨ ਦੀ ਖੁਸ਼ੀ ਵਿੱਚ ਉੱਥੇ ਛੇ ਮਾਲਾਂ ਵਾਲਾ ਖੂਹ ਲਵਾਇਆ, ਛੇ ਹਟਾ, ਮਤਲਬ ਛੇ ਹਟ ਚੱਲਦੇ ਸਨ, ਜਿਹਦੇ ਨਾਲ ਸਿੰਚਾਈ ਵੀ ਹੁੰਦੀ ਸੀ ਤੇ ਲੋਕ ਪਾਣੀ ਵੀ ਘਰਾਂ ਲਈ ਇਸਤੇਮਾਲ ਕਰਦੇ ਸਨ। ਹੁਣ ਉੱਥੇ ਬਹੁਤ ਸ਼ਾਨਦਾਰ ਗੁਰਦੁਆਰਾ ਛੇਹਰਟਾ ਸਾਹਿਬ ਬਣਿਆ ਹੋਇਆ, ਪਾਤਸ਼ਾਹੀ ਛੇਵੀਂ, ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ। ਫਿਰ ਆ ਗਈ ਉਹਨਾਂ ਦੀ ਤਾਲੀਮ। ਉਹਨਾਂ ਦੀ ਤਾਲੀਮ ਦੋ ਕਿਸਮ ਦੀ ਹੁੰਦੀ ਹੈ ਤਾਲੀਮ, ਇੱਕ ਤਾਂ ਦੁਨਿਆਵੀ ਤਾਲੀਮ ਜਿਹੜੀ ਵਿੱਦਿਆ ਦੀ, ਉਹ ਭਾਈ ਗੁਰਦਾਸ ਜੀ, ਜਿਨ੍ਹਾਂ ਨੂੰ ਸਿੱਖ ਧਰਮ ਵਿੱਚ ਵੇਦ ਵਿਆਸ ਸਿੱਖਾਂ ਦੇ, ਜਿਵੇਂ ਹਿੰਦੂ ਧਰਮ ਵਿੱਚ ਸਨਾਤਨ ਮਤ ਵਿੱਚ ਵੇਦ ਵਿਆਸ ਵੱਡੇ ਵਿਦਵਾਨ ਗਿਣੇ ਜਾਂਦੇ ਨੇ, ਇਸ ਤਰ੍ਹਾਂ ਭਾਈ ਗੁਰਦਾਸ ਜੀ ਨੂੰ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖੀ ਹੈ ਤੇ ਗੁਰੂ ਅਰਜਨ ਦੇਵ ਜੀ ਨੇ ਲਿਖਾਈ ਹੈ, ਰਿਸ਼ਤੇ ਵਿੱਚ ਉਹਨਾਂ ਦੇ ਮਾਮਾ ਜੀ ਸਨ ਗੁਰੂ ਅਰਜਨ ਦੇਵ ਜੀ ਦੇ, ਉਹਨਾਂ ਕੋਲੋਂ ਤੇ ਬਾਬਾ ਬੁੱਢਾ ਜੀ ਕੋਲੋਂ ਵੀ ਉਹਨਾਂ ਨੇ ਅੱਖਰੀ ਗਿਆਨ ਲਿਆ ਤੇ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਹਾਸਲ ਕੀਤਾ, ਬੜੇ ਵਿਦਵਾਨ ਬਣੇ। ਤੇ ਇਹਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਜਿਹੜੀ ਟ੍ਰੇਨਿੰਗ ਸੀ, ਦੇਖੋ ਬਾਬਾ ਬੁੱਢਾ ਜੀ ਜਿੱਥੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਨ ਪਹਿਲੇ, ਉੱਥੇ ਉਹ ਬਹੁਤ ਸੂਰਬੀਰ ਵੀ ਸਨ। ਗੁਰੂ ਅਰਜਨ ਦੇਵ ਜੀ ਨੇ ਖਾਸ ਤੌਰ 'ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਸ਼ਸਤਰ ਵਿੱਦਿਆ ਦੇ ਇਹਨਾਂ ਨੂੰ ਧਨੀ ਬਣਾਓ, ਉਹਨਾਂ ਨੂੰ ਤਲਵਾਰ ਚਲਾਉਣ, ਨੇਜ਼ਾਬਾਜ਼ੀ, ਵਾਰ ਕਰਨਾ, ਵਾਰ ਰੋਕਣਾ, ਤੀਰ ਅੰਦਾਜ਼ੀ ਤੇ ਨੇਜ਼ਾਬਾਜ਼ੀ ਤੇ ਘੋੜਸਵਾਰੀ ਤੇ ਹੋਰ ਹਰ ਕਿਸਮ ਦੇ ਜਿਹੜੇ ਜੰਗੀ ਕਰਤੱਵ ਜਿਹੜੇ ਸੀ, ਉਹਨਾਂ ਵਿੱਚ ਨਿਪੁੰਨ ਕੀਤਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ। ਤੇ ਗੁਰੂ ਸਾਹਿਬ ਇੱਕ ਮਹਾਨ ਯੋਧੇ ਬਣੇ, ਬਹੁਤ ਜੰਗਾਂ ਲੜੀਆਂ, ਚਾਰ ਜੰਗਾਂ ਲੜੀਆਂ ਉਹਨਾਂ ਨੇ ਮੁੱਖ ਤੌਰ 'ਤੇ, ਜਿਨ੍ਹਾਂ ਵਿੱਚੋਂ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੀ ਜੰਗ ਬਹੁਤ ਮਸ਼ਹੂਰ ਹੈ। ਤੇ ਇੱਕ ਜੰਗ ਉਸ ਵੇਲੇ ਹੋਈ ਜਦੋਂ ਉਹਨਾਂ ਦੀ ਸੁਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਕਾਰਜ ਚੱਲ ਰਿਹਾ ਸੀ, ਵਿਵਾਹ ਕਾਰਜ ਗੁਰਮਤਿ ਦੇ ਮੁਤਾਬਕ। ਉਸ ਵੇਲੇ ਦੁਸ਼ਮਣ ਨੇ ਦੇਖਿਆ ਕਿ ਹੁਣ ਤਾਂ ਗੁਰੂ ਸਾਹਿਬ ਆਪਣੀ ਬੇਟੀ ਦਾ, ਆਪਣੀ ਸੁਪੁੱਤਰੀ ਧੀ ਰਾਣੀ ਦੇ ਵਿਆਹ ਵਿੱਚ ਮਸਰੂਫ ਹੋਣੇ ਆ ਤੇ ਹੁਣ ਹਮਲਾ ਕਰ ਦਿੰਦੇ ਆ। ਤੇ ਗੁਰੂ ਸਾਹਿਬ ਨੇ ਕਿਹਾ ਇਹ ਕਾਰਜ ਵੀ ਚੱਲਦੇ ਰਹਿਣਗੇ। ਸਿੱਖਾਂ ਸੇਵਕਾਂ ਨੂੰ ਕਿਹਾ, ਫੌਜਾਂ ਨੂੰ ਕਿਹਾ ਕਿ ਜਾ ਕੇ ਮੁਕਾਬਲਾ ਕਰੋ। ਹੁਣ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਰਾਹ ਤਾਂ ਸ਼ਾਂਤਮਈ ਦਾ ਰਸਤਾ ਸੀ, ਇਹ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਫੌਜੀ ਰਸਤਾ ਕਿਉਂ ਅਖਤਿਆਰ ਕੀਤਾ? ਜਦੋਂ ਉਹਨਾਂ ਦੇ ਪੂਜ ਪਿਤਾ ਸ਼ਾਂਤੀ ਦੇ ਪੁੰਜ, ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈਣ ਵਾਲੇ ਮਹਾਨ ਸਤਿਗੁਰੂ ਬਾਣੀ ਕੇ ਬੋਹਿਥ ਕਲਯੁਗ ਨੂੰ ਤਾਰਨ ਵਾਲੇ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵਕਤ ਦੇ ਹਾਕਮ ਤਅੱਸਬੀ ਹਾਕਮ ਨੇ ਮੁੱਲਾ ਮੌਲਾਣਿਆਂ ਦੇ ਚੁੱਕਣ ਚੁਕਾਉਣ ਤੇ ਤੇ ਚੰਦੂ ਦੇ ਡਿਊਟੀਆਂ ਲਾਉਣ ਤੇ ਇੱਕ ਫਰਮਾਨ ਜਾਰੀ ਕਰਕੇ ਦੋਸ਼ੀ ਐਲਾਨਿਆ ਕਿ ਸਰਕਾਰੀ ਹੁਕਮਾਂ ਦੀ ਉਲੰਘਣਾ ਕੀਤੀ ਹੈ, ਸਾਡੇ ਬਾਗੀ ਪੁੱਤਰ ਖੁਸਰੋ ਦੀ ਇਮਦਾਦ ਕੀਤੀ ਹੈ। ਤੇ ਚੰਦੂ ਨੂੰ ਆਪਣਾ ਸੀ ਕਿ ਉਹਦੀ ਬੇਟੀ ਦਾ ਰਿਸ਼ਤਾ ਜਿਹੜਾ ਸੀ ਉਹ ਨਹੀਂ ਸੀ ਸੰਗਤ ਦੇ ਕਹਿਣ ਦੇ ਉੱਤੇ। ਉਹਨੇ ਕਿਹਾ ਸੀ ਚੁਬਾਰੇ ਦੀ ਇੱਟ ਮੋਰੀ ਨੂੰ ਲਾਤੀ ਹੈ, ਮਤਲਬ ਵੀ ਮੈਂ ਬਹੁਤ ਵੱਡਾ, ਮੈਂ ਉਹ ਚੰਦੂ ਜਿਹੜਾ ਸੀ ਦੀਵਾਨ ਸੀ ਸੂਬਾ ਲਾਹੌਰ ਦਾ, ਦੀਵਾਨ ਦਾ ਬੜਾ ਵੱਡਾ ਅਹੁਦਾ ਹੁੰਦਾ, ਪਰ ਉਹਦੀ ਨੂੰਹ ਜਿਹੜੀ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਹੁਤ ਵੱਡੀ ਸ਼ਰਧਾਲੂ ਸੀ, ਸੇਵਕਾ ਸੀ, ਨਾਮ ਜਪਦੀ ਸੀ ਗੁਰੂ ਅਰਜਨ ਦੇਵ ਜੀ ਦਾ ਹਰ ਵੇਲੇ। ਗੁਰੂ ਅਰਜਨ ਦੇਵ ਜੀ ਕਿੱਡੇ ਫਰਾਖ ਦਿਲ ਸਨ, ਕਿੱਡੇ ਸੈਕੂਲਰਿਜ਼ਮ ਦੇ ਧਾਰਨੀ ਸਨ, ਕਿੱਡੀ ਵੱਡੀ ਮਿਸਾਲ ਹੈ ਦੁਨੀਆ ਵਿੱਚ ਕਿਤੇ ਮਿਲੂਗੀ। ਹਰਮੰਦਰ ਸਾਹਿਬ ਦੀ ਜਿਹੜੀ ਪਹਿਲੀ ਇੱਟ ਹੈ, ਹਰਮੰਦਰ ਸਾਹਿਬ ਦੀ ਜਿਹੜੀ ਨੀਂਹ ਰੱਖੀ ਜਦੋਂ ਇਹ ਇਹ ਸ਼ਹਿਰ ਤਾਂ ਵਸਾਇਆ ਉਹਨਾਂ ਦੇ ਸੁਪੁੱਤਰ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਮਹਾਰਾਜ ਨੇ, ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ ਉਹਨਾਂ ਨੇ, ਤੇ ਸਰੋਵਰ ਸ਼ਹਿਰ ਉਹਨਾਂ ਨੇ ਵਸਾਇਆ ਤੇ ਜਿਹੜਾ ਸਰੋਵਰ ਆ ਉਹ ਤੇ ਜਿਹੜੀ ਹਰਮੰਦਰ ਸਾਹਿਬ ਦੀ ਇਮਾਰਤ ਹੈ, ਦੇਖੋ ਕਿੱਡੀ ਵੱਡੀ ਕਲਾ ਇਮਾਰਤ ਸਾਜ਼ੀ ਦੀ। ਹਰਮੰਦਰ ਸਾਹਿਬ ਦੀ ਇਮਾਰਤ ਸਾਜ਼ੀ ਦੀ ਕਲਾ ਨੂੰ ਵੇਖ ਕੇ ਅੱਜ ਤੱਕ ਵੀ ਜਿਹੜੇ ਦੁਨੀਆ ਦੇ ਆਰਕੀਟੈਕਟ ਨੇ ਉਹ ਹੈਰਾਨ ਨੇ ਕਿ ਕਿਵੇਂ ਹਵਾ ਦਾ ਪ੍ਰਬੰਧ, ਕਿਵੇਂ ਵੈਂਟੀਲੇਸ਼ਨ ਦਾ, ਕਿਵੇਂ ਰੌਸ਼ਨੀ ਦਾ, ਕਿਵੇਂ ਗੁਰੂ ਸਾਹਿਬ ਨੇ ਉਹ ਉੱਤੇ ਬਾਰੀਆਂ ਹਰ ਤਰ੍ਹਾਂ ਆਲੇ ਦੁਆਲੇ ਪੂਰਨ ਤਾਲ ਖਟਾਇਆ, amritsar ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਫਿਰ ਸ਼ਹਿਰ ਵਸਾਇਆ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਨੇ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਤੇ ਪਹਿਲੇ ਹੈੱਡ ਗ੍ਰੰਥੀ ਮੈਂ ਦੱਸਿਆ ਹੀ ਹੈ ਬਾਬਾ ਬੁੱਢਾ ਸਾਹਿਬ ਨੂੰ ਥਾਪਿਆ। ਐਸੇ ਸਤਿਗੁਰ ਨੇ ਜਿਹੜੀ ਸੈਕੂਲਰਿਜ਼ਮ ਦੀ ਮਿਸਾਲ ਕੋਈ ਮਿਲ ਸਕਦੀ ਹੈ, ਉਹਨਾਂ ਨੇ ਉਹਨਾਂ ਦੀਆਂ ਨਜ਼ਰਾਂ ਵਿੱਚ ਸਾਰੇ ਧਰਮ ਬਰਾਬਰ ਸਨ, ਸਾਰਿਆਂ ਨਾਲ ਉਹਨਾਂ ਦਾ ਪਿਆਰ ਸੀ। ਉਹਨਾਂ ਦੀ ਉਹਨਾਂ ਦੀ ਇੱਕ ਰਚਨਾ ਹੈ, ਸ਼ਬਦ ਹੈ, ਪਵਿੱਤਰ ਸ਼ਬਦ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ, ਜਬ ਕੀਨੋ ਸੋ ਭਲ ਮਾਨਿਓ, ਇਸ ਮਤ ਸਾਧੂ ਤੇ ਪਾਈ, ਸਭ ਮੇ ਰਵ ਰਹਿ ਪਬ ਏਕੋ, ਪੇਖ ਪੇਖ ਨਾਨਕ ਬਿਗਸਾਈ।
ਵਿਸਰ ਗਈ ਸਭ ਤਾਤ ਪਰਾਈ, ਤੁਸੀਂ ਸਮਝਦੇ ਹੋ ਇਸ ਮੇਰੇ 'ਚ ਤਾਤ ਪਰਾਈ ਤਾਂ ਹੈ ਹੀ ਨਹੀਂ, ਨਾ ਮੇਰੇ 'ਚ ਨਾ ਉਹਨਾਂ ਦੇ ਸਿੱਖਾਂ 'ਚ ਹੈ, ਨਾ ਸਿੱਖਾਂ 'ਚ ਸੀ ਨਾ ਹੈ ਨਾ ਹੋਵੇਗੀ। ਇਸ ਸਿੱਖ ਧਰਮ ਦੀ ਇਹੋ ਵਿਲੱਖਣਤਾ ਹੈ, ਜਿੱਥੇ ਵੀ ਕੋਈ ਕਿਸੇ ਨੂੰ ਮੁਸੀਬਤ ਹੁੰਦੀ ਹੈ ਸਿੱਖ ਪਹਿਲਾਂ ਪਹੁੰਚਦੇ ਨੇ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਜੋ ਮਿਲਿਆ ਸਿਧਾਂਤ ਹੈ ਉਹਦੇ 'ਤੇ ਹਮੇਸ਼ਾ ਸਿੱਖ ਪਹਿਰਾ ਦਿੰਦੇ ਆ ਰਹੇ ਨੇ ਤੇ ਪਹਿਰਾ ਦਿੰਦੇ ਰਹਿਣਗੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਫਿਰ ਜੁਰਮਾਨਾ ਲਾਇਆ ਗਿਆ ਕਿ ਸ਼ੇਖ ਸਰਹੰਦੀ ਇੱਕ ਸੀ, ਉਹਨੇ ਵੀ ਕਿਹਾ ਕਿ ਇਹ ਇਹਨਾਂ ਤੋਂ ਇਹਨਾਂ ਦਾ ਇਹਨਾਂ ਦਾ ਪ੍ਰਤਾਪ ਬਹੁਤ ਵੱਧਦਾ ਜਾਂਦਾ, ਇਸਲਾਮ ਨੂੰ ਖਤਰਾ ਇਹਨਾਂ ਤੋਂ। ਤਾਂ ਗੁਰੂ ਸਾਹਿਬ ਨੇ ਜੁਰਮਾਨਾ ਲਾ ਕੇ ਤੇ ਫਿਰ ਕਿਹਾ ਉਹਨਾਂ ਕੇ ਜੁਰਮਾਨਾ ਦਾਸ ਅਸੀਂ ਨਹੀਂ ਕਰਨਾ ਕਿਉਂਕਿ ਅਸੀਂ ਕੋਈ ਗੁਨਾਹ ਨਹੀਂ ਕੀਤਾ। ਲਿਹਾਜ਼ਾ ਸੰਖੇਪ ਕਰਾਂ ਗੱਲ ਨੂੰ, ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਉਹਨਾਂ ਨੂੰ ਜੇਠ ਹਾੜ ਦੀ ਗਰਮੀ ਵਿੱਚ ਅਤ ਘਿਰਣਾਯੋਗ, ਨਿੰਦਣਯੋਗ, ਅਣਮਨੁੱਖੀ ਤਸੀਹੇ ਦੇ ਕੇ ਸੂਬਾ ਪੰਜਾਬ ਦੀ ਰਾਜਧਾਨੀ ਲਾਹੌਰ ਵਿੱਚ ਸ਼ਹੀਦ ਕੀਤਾ ਗਿਆ। ਰਾਵੀ ਦੇ ਕੰਢੇ 'ਤੇ ਗੁਰੂ ਸਾਹਿਬ ਨੇ ਸ਼ਹਾਦਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਦੀਰਘ ਸੋਚ ਵਿਚਾਰ ਕੀਤੀ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਬੇਨਤੀ ਕੀਤੀ। ਜਦੋਂ ਤਿਲਕ ਲਾਉ ਗੁਰਗੱਦੀ ਦੀ ਰਸਮ ਹੋਣ ਲੱਗੀ, ਉਹ ਕਹਿੰਦੇ ਤਿਲਕ ਵੀ ਲਾਓ ਤੇ ਅੱਜ ਅਸੀਂ ਦੋ ਕਿਰਪਾਨਾਂ ਧਾਰਨ ਕਰਾਂਗੇ, ਇੱਕ ਮੀਰੀ ਦੀ ਇੱਕ ਪੀਰੀ ਦੀ, ਤੇ ਅੱਜ ਤੋਂ ਜਿਹੜਾ ਸਿੱਖੀ ਦਾ ਸਰੂਪ ਹੈ ਉਹਦੇ ਵਿੱਚ ਇੱਕ ਮੋੜਾ ਲਿਆ ਰਹੇ ਹਾਂ, ਇੱਕ ਟਰਨਿੰਗ ਪੁਆਇੰਟ ਹੈ। ਇਹਨੂੰ ਬੜੇ ਬੜੇ ਵੱਡੇ ਇਤਿਹਾਸਕਾਰਾਂ ਨੇ, ਡਾਕਟਰ ਹਰੀ ਰਾਮ ਗੁਪਤਾ ਨੇ ਤੇ ਹੋਰ ਇਤਿਹਾਸਕਾਰਾਂ ਨੇ ਇਹਨੂੰ ਲਿਖਿਆ turning point in the history of India, specially Punjab. Punjab ਦੀ ਤਾਰੀਖ ਵਿੱਚ ਇਹ ਇੱਕ ਫੈਸਲਾਕੁਨ ਮੋੜ ਸੀ ਜਦੋਂ ਗੁਰੂ ਸਾਹਿਬ ਨੇ ਮਾਰਸ਼ਲ ਰੂਪ ਦਿੱਤਾ ਪ punjabi ਕੌਮ ਨੂੰ ਤੇ ਸਿੱਖ ਕੌਮ ਨੂੰ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇੱਕ ਤਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਅਕਾਲ ਬੁੰਗਾ, ਹੁਣ ਜਿਹਦਾ ਨਾਂ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਉਹਦੀ ਰਚਨਾ ਕਰਵਾਈ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦੀ ਨਿਗਰਾਨੀ ਹੇਠ। ਉੱਥੇ ਕੀ ਹੁੰਦਾ? ਉੱਥੇ ਰਾਜਨੀਤਿਕ, ਸਮਾਜਿਕ, ਆਰਥਿਕ, ਸੱਭਿਆਚਾਰਕ ਤੇ ਹੋਰ ਜਿਹੜੇ ਫੈਸਲੇ ਸੀ, ਕੌਮ ਨੂੰ ਦਰਪੇਸ਼ ਸਮੱਸਿਆਵਾਂ, ਸਮਾਜ ਨੂੰ ਦਰਪੇਸ਼ ਸਮੱਸਿਆਵਾਂ, ਉਹਨਾਂ ਬਾਰੇ ਚਰਚਾ ਹੁੰਦੀ, ਸਿੱਖਾਂ ਦੇ ਵਿਚਾਰ ਲਏ ਜਾਂਦੇ ਤੇ ਉਹਦੇ ਮੁਤਾਬਕ ਫੈਸਲੇ ਹੁੰਦੇ, ਰਣਨੀਤੀ ਘੜੀ ਜਾਂਦੀ। ਜ਼ੁਲਮ ਦਾ ਮੁਕਾਬਲਾ ਕਰਨ ਲਈ ਉੱਥੇ ਹੀ ਪਲੈਨਿੰਗ ਬਣਦੀ। ਫਿਰ ਗੁਰੂ ਸਾਹਿਬ ਨੇ ਫੌਜ ਤਿਆਰ ਕੀਤੀ। ਉਹਨਾਂ ਨੇ ਕਿਹਾ ਮੈਨੂੰ ਚੰਗੇ ਨਸਲ ਦੇ ਘੋੜਿਆਂ ਦੀ, ਚੰਗੇ ਸੁਡੌਲ ਗੱਭਰੂਆਂ ਦੀ ਅਤੇ ਚੰਗੇ ਸ਼ਸਤਰਾਂ ਦੀ। ਗੁਰੂ ਸਾਹਿਬ ਲਈ ਉੱਥੋਂ ਘੋੜੇ ਆਉਂਦੇ ਰਹੇ। ਸਿੱਖ ਜਿਹੜੇ ਸੀ ਦੂਰ ਦੂਰ ਤੱਕ ਸਿੱਖੀ ਸੇਵਕੀ ਫੈਲੀ, ਕਿਉਂਕਿ ਭਾਈ ਗੁਰਦਾਸ ਜੀ ਨੇ ਬਹੁਤ ਪ੍ਰਚਾਰ ਕੀਤਾ, ਹੋਰਨਾਂ ਸਿੱਖਾਂ ਨੇ ਪ੍ਰਚਾਰ ਕੀਤਾ। ਉਦੋਂ ਜਿਹੜੇ ਮਸੰਦ ਸਨ ਉਹ ਪ੍ਰਚਾਰ ਕਰਕੇ ਮਾਇਆ ਵੀ ਲਿਆ ਕਰਦੇ ਸਨ ਅਤੇ ਸਿੱਖਾਂ ਨੂੰ ਪ੍ਰੇਰਨਾ ਵੀ ਕਰਦੇ ਸਨ। ਅਰਬੀ ਨਸਲ ਦੇ ਘੋੜੇ ਬਹੁਤ ਵਧੀਆ ਅਫਗਾਨਿਸਤਾਨ ਤੱਕ ਤੋਂ ਆਉਂਦੇ ਰਹੇ। ਗੁਰੂ ਸਾਹਿਬ ਨੇ ਕੈਵਲਰੀ ਵੀ ਤਿਆਰ ਕੀਤੀ, ਇਨਫੈਂਟਰੀ ਵੀ ਤਿਆਰ ਕੀਤੀ ਔਰ ਰਾਈਫਲਾਂ ਵੀ, ਜਿਹੜਾ ਇੱਕ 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 ਉਹਨਾਂ ਦਾ ਦਸਤਾ ਰਫਲਾਂ ਵਾਲਿਆਂ ਦਾ ਸੀ ਅਤੇ ਬਾਕੀ ਤਲਵਾਰਾਂ ਸਨ, ਨੇਜ਼ੇ ਸਨ, ਬਰਛੇ ਸਨ, ਭਾਲੇ ਸਨ, ਟਕੂਏ ਸਨ। ਬੜੀ ਵੱਡੀ ਫੌਜ ਤਿਆਰ ਕੀਤੀ, ਬੜੀ ਸ਼ਕਤੀਸ਼ਾਲੀ। ਇੱਥੇ ਗਿਣਤੀ ਮਾਨਾ ਨਹੀਂ ਰੱਖਦੀ, ਇੱਥੇ ਇੱਕ ਜਜ਼ਬਾ ਜਿਹੜਾ ਹੁੰਦਾ ਨਾ ਉਹ ਮੁੱਖ ਹੈ ਕਿ ਤੁਹਾਡੇ 'ਚ ਅਤ ਹੀ ਰਣ ਮੇ ਤਬ ਜੂਝ ਮਰੋ ਜਬ ਆਪ ਕੀ ਔਰ ਨਿਧਾਨ ਬਣੇ। ਦਸਮ ਪਾਤਸ਼ਾਹ ਨੇ ਡਿਫਾਈਨ ਕੀਤਾ ਨਾ, ਅਤ ਹੀ ਰਣ ਮੇ ਤਬ ਜੂਝ ਮਰੋ, ਜਦੋਂ ਕੌਮ 'ਤੇ ਬਣ ਆਵੇ ਨਾ, ਭੀੜ ਪੈ ਜਾਏ ਦੇਸ਼ ਕੌਮ 'ਤੇ, ਉਦੋਂ ਫਿਰ ਆਪਣਾ ਆਪ ਕੁਰਬਾਨ ਕਰਨ ਲਈ ਸੂਰਮਾ ਅੱਗੇ ਨਿਤਰੇ। ਪਾਛੇ ਪਾਉ ਨ ਦੀਜੇ ਆਗੇ ਹੋਏ ਸੋਏ, ਫਿਰ ਪਿੱਛੇ ਨੂੰ ਨਾ ਸੂਰਮਾ ਜਾਵੇ, ਫਿਰ ਅੱਗੇ ਨੂੰ ਜਾਵੇ। ਅਤੇ ਗੁਰੂ ਹਰਗੋਬਿੰਦ ਸਾਹਿਬ ਨੇ ਫਿਰ ਇਹ ਫੌਜ ਤਿਆਰ ਕੀਤੀ ਅਤੇ ਜੰਗਾਂ ਹੋਈਆਂ ਬਾਦਸ਼ਾਹ ਦੇ ਨਾਲ, ਜਹਾਂਗੀਰ ਦੇ ਨਾਲ, ਅਤੇ ਚਾਰੇ ਜੰਗਾਂ ਗੁਰੂ ਸਾਹਿਬ ਨੇ ਹਰਗੋਬਿੰਦ ਸਾਹਿਬ ਜ਼ਿਲ੍ਹਾ ਗੁਰਦਾਸਪੁਰ 'ਚ ਹੋਈ ਉਹ ਜੰਗ ਜਿੱਤੀ। ਫਿਰ ਇਹ ਜਿਹੜੀ ਬੀਬੀ ਵੀਰੋ ਜੀ ਦੇ ਵਿਆਹ ਸਮੇਂ ਅਕਾਰਨ ਹਮਲਾ ਕੀਤਾ ਲਾਹਾ ਲੈਣ ਦੇ ਮਾਰੇ, ਉਹ ਵੀ ਜੰਗ ਜਿੱਤੀ। ਕਰਤਾਰਪੁਰ ਸਾਹਿਬ ਦੀ ਜੰਗ ਜਿੱਤੀ, ਉੱਥੇ ਪੈਂਦੇ ਖਾਰ ਨੂੰ ਜਿਹੜਾ ਹੱਥੀਂ ਪਾਲਿਆ ਸੀ ਗੁਰੂ ਸਾਹਿਬ ਨੇ ਉਹਦੀ ਮੁਕਤੀ ਕੀਤੀ। ਅਤੇ ਉੱਥੇ ਆਪਣੇ ਪੁੱਤਰ ਤੇਗ ਬਹਾਦਰ, ਜਿਹਦਾ ਨਾਂ ਤਿਆਗਮੱਲ ਸੀ ਪਹਿਲਾਂ, ਗੁਰੂ ਤੇਗ ਬਹਾਦਰ ਸਾਹਿਬ ਦੇ ਗੱਦੀ 'ਤੇ ਬਿਰਾਜਮਾਨ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਬੰਦਗੀ ਕੀਤੀ ਤੇ ਉਹ ਤਿਆਗ ਦੀ ਮੂਰਤੀ ਕਰਕੇ ਗਿਣੇ ਜਾਂਦੇ ਸਨ, ਬੜੇ ਸ਼ਾਂਤ ਸੁਭਾਅ ਸਨ। ਪਰ ਉਸ ਜੰਗ ਵਿੱਚ ਉਹਨਾਂ ਨੇ ਉਹ ਜੌਹਰ ਦਿਖਾਏ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੀ ਜੰਗ ਵਿੱਚ ਕਿ ਗੁਰੂ ਸਾਹਿਬ ਨੇ ਜੰਗ ਜਿੱਤਣ ਤੋਂ ਬਾਅਦ ਜਦੋਂ ਦੀਵਾਨ ਲਾਇਆ ਤੇ ਸਾਰੀ ਸੰਗਤ ਵਿੱਚ ਉਹਨਾਂ ਨੂੰ ਸ਼ਾਬਾਸ਼ ਦਿੰਦੇ ਹੋਏ ਕਿਹਾ ਕਿ ਅੱਜ ਤੋਂ ਤੁਹਾਡਾ ਨਾਂ ਤੇਗ ਬਹਾਦਰ ਹੈ, ਤੁਸੀਂ ਕਮਾਲ ਕਰਤੀ, ਤੇਗ ਦੇ ਧਨੀ ਹੋ। ਚਾਹੇ ਉਹ ਵੈਰਾਗ ਦੀ ਮੂਰਤ ਸਨ, ਉਹਨਾਂ ਦੀ ਸਾਰੀ ਬਾਣੀ ਵੈਰਾਗਮਈ ਰੰਗ ਵਿੱਚ ਰੰਗੀ ਹੋਈ ਹੈ, ਪਰ ਉਹਨਾਂ ਅੰਦਰ ਇੱਕ ਆਤਮਿਕ ਬਲ ਅਤੇ ਸੈਨਿਕ ਬਲ ਵੀ ਬਹੁਤ ਸੀ, ਜਿਹਦੇ ਕਰਕੇ ਤਿਆਗ ਮੱਲ ਤੋਂ ਉਹਨਾਂ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਸੰਨ ਹੋ ਕੇ ਆਪ ਕਰਤਾਰਪੁਰ ਜ਼ਿਲ੍ਹਾ ਜਲੰਧਰ ਵਿੱਚ ਜਿਹੜਾ ਇਤਿਹਾਸਕ ਕਸਬਾ ਹੈ, ਜਿਹਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਸਾਇਆ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇੱਥੇ ਸਸੁਰਾਲ ਨੇ, ਮਾਤਾ ਗੁਜਰੀ ਜੀ ਇੱਥੋਂ ਦੇ ਸਨ ਅਤੇ ਹੋਰ ਵੀ ਬੜੇ ਇਤਿਹਾਸਕ ਗੁਰਧਾਮ ਨੇ ਉੱਥੇ। ਗੁਰਦੁਆਰਾ ਥੰਮ੍ਹ ਸਾਹਿਬ ਕਰਤਾਰਪੁਰ ਹੈ, ਜਿਹਦੀ ਬੜੀ ਵੱਡੀ ਮਾਨਤਾ ਹੈ, ਤੋ ਉੱਥੇ ਵੀ ਜੋੜ ਮੇਲਾ ਲੱਗਦਾ ਹੈ ਬੜਾ ਵੱਡਾ। ਇਹ ਕਰਤਾਰਪੁਰ ਸਿੱਖੀ ਦਾ ਕੇਂਦਰ ਸੀ। ਜਲੰਧਰ amritsar ਜਰਨੈਲੀ ਸੜਕ ਦੇ ਉੱਤੇ ਸਥਿਤ ਹੈ ਸ਼ਹਿਰ, ਬੜਾ ਖੂਬਸੂਰਤ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ। ਉੱਥੋਂ ਦੀ ਜੰਗ ਵੀ ਜਿੱਤੀ, ਇਹ ਚਾਰੇ ਜੰਗਾਂ ਜਿੱਤੀਆਂ ਅਤੇ ਕੌਮ ਨੂੰ ਇੱਕ ਨਵੀਂ ਸ਼ਕਤੀ ਦਿੱਤੀ। ਬਾਦਸ਼ਾਹ ਨੇ ਚੁੱਕੇ ਚੁਕਾਏ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਵੀ ਕਰ ਲਿਆ। ਬਵੰਜਾ ਰਾਜੇ ਹੋਰ ਕੈਦ ਸਨ, ਗਵਾਲੀਅਰ ਭੇਜਿਆ, ਗਵਾਲੀਅਰ ਦੇ ਕਿਲ੍ਹੇ ਵਿੱਚ ਉੱਥੇ ਉਹਨਾਂ ਦੇ ਨਾਲ ਕੈਦ ਸਨ। ਜਦੋਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨੇ ਗੁਰੂ ਸਾਹਿਬ ਤੋਂ ਮਾਫੀ ਮੰਗੀ ਅਤੇ ਲਿਖਤੀ ਇਹ ਪਰਵਾਨਾ ਭੇਜਿਆ ਕਿ ਗੁਰੂ ਸਾਹਿਬ, ਮੈਂ ਆਪਣੀ ਕੁਤਾਹੀ ਲਈ ਮਾਫੀ ਮੰਗਦਾ ਅਤੇ ਆਪ ਜੀ ਨੂੰ ਛੱਡਣ ਦਾ ਆਦੇਸ਼ ਆਪਣੇ ਅਹਿਲਕਾਰਾਂ ਨੂੰ ਦੇ ਦਿੱਤਾ, ਮੇਰੀ ਭੁੱਲ ਦੀ ਮੈਨੂੰ ਮਾਫੀ ਦਿੱਤੀ ਜਾਵੇ। ਬਾਕੀ ਰਾਜੇ ਜਿਹੜੇ ਸਨ, ਤਾਂ ਹੀ ਕਿਹਾ ਨਾ ਸਤਿਗੁਰ ਬੰਦੀ ਛੋੜ ਹੈ, ਐਵੇਂ ਥੋੜ੍ਹੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਬੰਧਨ ਕਾ ਬੰਧਨ ਕਾਟਨ ਹਾਰ ਸੁਆਮੀ, ਤਾਂ ਹੀ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਨਾ ਗੁਰੂ ਸਾਹਿਬਾਨ ਲਈ ਕਿ ਗੁਰੂ ਬੰਧਨ ਕੱਟਦਾ ਹੈ, ਗੁਰੂ ਬੰਧਨਾਂ ਤੋਂ ਆਜ਼ਾਦ ਕਰਦਾ ਹੈ, ਗੁਰੂ ਬੰਦ ਖਲਾਸੀ ਕਰਦਾ ਹੈ। ਅਤੇ ਗੁਰੂ ਸਾਹਿਬ ਨੇ ਬੰਦ ਖਲਾਸੀ ਕੀਤੀ। ਉਹਨਾਂ ਰਾਜਿਆਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਤਾਂ ਰਿਹਾ ਹੋ ਕੇ ਜਾ ਰਹੇ ਹੋ, ਤੁਹਾਡੇ ਰਿਹਾਈ ਦੇ ਤਾਂ ਹੁਕਮ ਆ ਗਏ, ਇਹ ਸਾਡਾ ਵੀ ਕਲਿਆਣ ਕਰੋ। ਤੇ ਗੁਰੂ ਸਾਹਿਬ ਨੇ ਬਵੰਜਾ ਕਲੀਆਂ ਵਾਲਾ ਚੋਗਾ, ਬਵੰਜਾ ਉਹ ਰਾਜੇ ਸਨ, ਉਹਨਾਂ ਨੂੰ ਕਿਹਾ ਇੱਕ ਇੱਕ ਤਣੀ ਮੇਰੀ ਫੜ ਲਓ ਚੋਗੇ ਦੀ। ਅਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਚੋਜ ਵਰਤਾ ਕੇ ਉਹਨਾਂ ਨੂੰ ਵੀ ਰਿਹਾ ਕਰਵਾਇਆ ਅਤੇ ਉਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ। ਅਤੇ ਇਹ ਠੀਕ ਆ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਸਾਡੇ ਬਹੁਤ ਸਤਿਕਾਰਯੋਗ ਪੂਜਨੀਕ ਪੁਰਾਤਨ ਸਨਾਤਨ ਮਤ ਦੇ ਬਹੁਤ ਵੱਡੇ ਅਵਤਾਰ ਨੇ। ਉਹਨਾਂ ਦੇ ਬਾਰਾਂ ਸਾਲ ਦਾ ਬਨਵਾਸ ਕੱਟਣ ਤੋਂ ਬਾਅਦ ਸੀਤਾ ਜੀ ਅਤੇ ਲక్ష్ਮਣ ਜੀ ਸਮੇਤ ਜਦੋਂ ਅਯੁੱਧਿਆ ਪੁੱਜਣ 'ਤੇ ਦੀਪਮਾਲਾ ਹੋਈ, ਪਰ ਉਹ ਇਕੱਲੇ ਅਯੁੱਧਿਆ 'ਚ ਹੀ ਹੋਈ। ਇੱਥੇ ਬਵੰਜਾ ਰਾਜੇ ਜਿਹੜੇ ਸੀ ਉਹਨਾਂ ਨੇ ਆਪਣੀਆਂ ਆਪਣੀਆਂ ਰਿਆਸਤਾਂ ਵਿੱਚ ਬਵੰਜਾ ਥਾਂ 'ਤੇ ਉਹਨਾਂ ਨੇ ਦੀਪਮਾਲਾ ਕੀਤੀ ਅਤੇ ਗੁਰੂ ਸਾਹਿਬ ਉੱਥੋਂ ਫਿਰ ਹੁੰਦੇ ਹੋਏ ਬਾਸਰ ਕੇ ਗਿੱਲਾਂ ਹੁੰਦੇ ਹੋਏ ਕੋਈ ਹੋਰ ਪੜਾਅ ਕਰਦੇ ਹੋਏ ਜਦੋਂ amritsar ਸਾਹਿਬ ਪਹੁੰਚੇ, amritsar ਵਿੱਚ ਘਿਓ ਦੇ ਦੀਵੇ ਬਾਲੇ ਗਏ ਅਤੇ ਬਹੁਤ ਸੰਗਤਾਂ ਨੇ ਖੁਸ਼ੀ ਮਨਾਈ। ਉਦੋਂ ਤੋਂ ਬੰਦੀ ਛੋੜ ਦਿਵਸ ਹਰ ਸਾਲ ਮਨਾਇਆ ਜਾਂਦਾ ਹੈ। ਇਹ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪਰਉਪਕਾਰ। ਗੁਰੂ ਹਰਗੋਬਿੰਦ ਸਾਹਿਬ ਕਿੱਡੇ ਸੁਲ੍ਹਾਕੁਲ, ਕਿੱਡੇ ਮਤਲਬ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਸਨ, ਇਹਦੀ ਇੱਕ ਮਿਸਾਲ ਦਿੰਦਾ। ਗੁਰੂ ਹਰਗੋਬਿੰਦ ਸਾਹਿਬ ਨੇ ਕੁਦਰਤੀ ਖੂਬਸੂਰਤੀ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਨੂੰ ਇੱਕ ਇਲਾਕਾ ਬੜਾ ਪਸੰਦ ਆਇਆ ਗੁਰਦਾਸਪੁਰ ਜ਼ਿਲ੍ਹੇ ਵਿੱਚ, ਦੋ ਦਰਿਆ ਵਗਦੇ ਸਨ ਅਤੇ ਉਹਦੇ ਕੰਢੇ ਦੇ ਉੱਤੇ ਉਹਨਾਂ ਨੇ ਆਪਣੇ ਨਾਂ ਦੇ ਉੱਤੇ ਸ਼੍ਰੀ ਹਰਗੋਬਿੰਦਪੁਰ, ਜਿਹੜਾ ਹੁਣ ਵੱਡਾ ਕਸਬਾ ਬਣ ਚੁੱਕਾ, ਉਹ ਸ਼ਹਿਰ ਵਸਾਇਆ। ਉੱਥੇ ਕੁਝ ਸਮੇਂ ਬਾਅਦ ਜਦੋਂ ਗੁਰੂ ਸਾਹਿਬ ਗਏ ਅਤੇ ਮੁਸਲਮਾਨਾਂ ਨੇ ਕਿਹਾ ਜੀ, ਮੁਸਲਮਾਨ ਵੀ ਵਸਦੇ ਸਨ ਉੱਥੇ, ਉਹਨਾਂ ਨੇ ਕਿਹਾ ਜੀ ਸਾਡੇ ਨਮਾਜ਼ ਅਦਾ ਕਰਨ ਵਾਸਤੇ ਇੱਥੇ ਮਸਜਿਦ ਨਹੀਂ। ਅਤੇ ਗੁਰੂ ਸਾਹਿਬ ਨੇ ਕਿਹਾ ਵੀ ਹਾਂ ਬਈ ਮਸਜਿਦ ਤਾਂ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਸਿੱਖਾਂ ਸੇਵਕਾਂ ਨੂੰ ਹੁਕਮ ਕੀਤਾ ਕਿ ਬਹੁਤ ਸੁੰਦਰ ਮਸਜਿਦ ਇਹਨਾਂ ਨੂੰ ਨਾਲ ਲਓ, ਜਿਵੇਂ ਇਹ ਚਾਹੁੰਦੇ ਨੇ ਉੱਦਾਂ ਦੀ ਮਸਜਿਦ ਇਹਨਾਂ ਨੂੰ ਬਣਾ ਕੇ ਦਿਓ ਤਾਂ ਕਿ ਆਪਣੇ ਅਕੀਦੇ ਮੁਤਾਬਕ ਇਹ ਨਮਾਜ਼ ਅਦਾ ਕਰ ਸਕਣ। ਅੱਜ ਵੀ ਉਹ ਮਸਜਿਦ ਉਸੇ ਤਰ੍ਹਾਂ ਕਾਇਮ ਹੈ, ਉਹਨੂੰ ਸਿੱਖ ਵੀ ਪੂਜਦੇ ਨੇ ਅਤੇ ਮੁਸਲਮਾਨ ਤਾਂ ਉੱਥੇ ਨਮਾਜ਼ ਅਦਾ ਕਰਦੇ ਅਤੇ ਉਹਦਾ ਨਾਂ ਹੈ ਗੁਰੂ ਕੀ ਮਸੀਤ। ਇਹ ਹੈ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਹੋਰ ਬੜੀ ਵੱਡੀ ਦੇਣ ਦਿੱਤੀ ਹੈ। ਉਹਨਾਂ ਨੇ ਮਾਰਸ਼ਲ ਸੰਗੀਤ ਜਿਹੜਾ ਢਾਡੀ ਸੰਗੀਤ ਹੈ ਇਹਨੂੰ ਪੈਦਾ ਕੀਤਾ। ਜਿੱਥੇ ਹਰਿਮੰਦਰ ਸਾਹਿਬ 'ਚ ਕੀਰਤਨ ਹੁੰਦਾ ਉੱਥੇ ਅਕਾਲ ਤਖਤ ਸਾਹਿਬ 'ਚ ਢਾਡੀ ਸਿੰਘ ਜਿਹੜੇ ਨੇ ਉਹ ਯੋਧਿਆਂ ਦੀਆਂ ਵਾਰਾਂ ਗਾਉਂਦੇ ਨੇ। ਗੁਰੂ ਸਾਹਿਬ ਦੀ ਦੇਖੋ ਕਿੱਡੀ ਵੱਡੀ ਸੋਚ ਸੀ ਕਿ ਇਹਨਾਂ ਦਾ ਖੂਨ ਗਰਮਾਉਣ ਲਈ ਇੱਕ ਇਹੋ ਜਿਹਾ ਸੰਗੀਤ ਚਾਹੀਦਾ ਜਿਹੜਾ ਜਦੋਂ ਇਹ ਸੁਣਨ, ਵਾਰਾਂ ਸੁਣਨ ਯੋਧਿਆਂ ਦੀਆਂ ਅਤੇ ਇਹਨਾਂ ਦਾ ਖੂਨ ਖੌਲੇ ਅਤੇ ਇਹ ਰਣ ਤੱਤੇ ਵਿੱਚ ਜਾਣ ਲਈ ਤਿਆਰ ਹੋ ਜਾਣ। ਅਤੇ ਪਹਿਲੇ ਜਿਹੜੇ ਢਾਡੀ ਸਨ ਉਹਨਾਂ ਦੇ ਦਰਬਾਰ ਦੇ, ਜਿਨ੍ਹਾਂ ਨੇ ਪਹਿਲੀ ਵਾਰ ਗਾਈ ਹੈ, ਉਹ ਸਨ ਭਾਈ ਨੱਥਾ ਅਤੇ ਅਬਦੁੱਲਾ, ਭਾਈ ਨੱਥ ਮੱਲ ਅਤੇ ਭਾਈ ਅਬਦੁੱਲਾ। ਪਹਿਲੀ ਵਾਰ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਾਨ ਵਿੱਚ ਉਹਨਾਂ ਨੇ ਗਾਈ ਉਹ ਸੀ, ਉਹਦੀਆਂ ਦੋ ਤਿੰਨ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਕੇ ਐਪੀਸੋਡ ਸਮਾਪਤ ਕਰਨ ਲੱਗਾ ਹਾਂ। ਉਹਨਾਂ ਨੇ ਗਾਈ ਪਹਿਲੀ ਵਾਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਵਾਰ ਗਾਈ ਗਈ, ਹੁਣ ਵੀ ਉੱਥੇ ਢਾਡੀ ਦਰਬਾਰ ਸਾਰਾ ਦਿਨ ਚੱਲਦਾ ਹੈ। ਉਹ ਸੀ ਕਿ ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਅਤੇ ਅਖੀਰ ਵਿੱਚ ਕਹਿੰਦੇ ਨੇ ਪੱਗ ਤੇਰੀ ਕੀ ਜਹਾਂਗੀਰ ਦੀ। ਯਾਨੀ ਗੁਰੂ ਸਾਹਿਬ ਦੀ ਦਸਤਾਰ ਦਾ ਮੁਕਾਬਲਾ ਜਹਾਂਗੀਰ ਦੀ ਜਿਹੜੀ ਪਗੜੀ ਆ ਉਹ ਕੀ ਕਰ ਸਕਦੀ ਹੈ। ਉਹ ਬਾਦਸ਼ਾਹ ਹੈ, ਇਹ ਪਾਤਸ਼ਾਹ ਨੇ। ਤੋ ਇਸ ਕਰਕੇ ਗੁਰੂ ਸਾਹਿਬ ਬਾਰੇ ਆਖਰ ਵਿੱਚ ਮੈਂ ਇੰਨਾ ਹੀ ਸ਼ਰਧਾ ਵਜੋਂ ਇਹਨਾਂ ਤੁਕਾਂ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੀ ਰੂਪ ਸਨ, ਉਹਨਾਂ ਦੇ ਸੁਪੁੱਤਰ ਸਨ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਵ ਪਰਉਪਕਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਹ ਵਡ ਯੋਧੇ, ਬਹੁ ਪਰਉਪਕਾਰੀ, ਦਲ ਭੰਜਨ ਤੇ ਮਹਾਨ ਇਨਕਲਾਬੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਜੂਨ ਨੂੰ ਮਨਾਏ ਜਾ ਰਹੇ ਪਵਿੱਤਰ ਪਾਵਨ ਪ੍ਰਕਾਸ਼ ਪੁਰਬ ਦੇ ਸ਼ੁਭ ਦਿਹਾੜੇ ਤੇ ਇੱਕ ਵਾਰੀ ਫੇਰ ਦਾ punjab talks ਚੈਨਲ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਵੇਖਦੇ ਰਹੋ ਆਪਣੇ ਚੈਨਲ ਦਾ punjab talks. ਸ਼ੁਕਰੀਆ।